ਜਦੋਂ ਤੇ ਮੰਨੂ ਕਲੇਰ ਆਸਟ੍ਰੇਲੀਆ ਵਾਲਾ ਮਾਣ ਕਰਦਾ ਪਾਲ ਢਿਲਵਾ ਆਸਟ੍ਰੇਲੀਆ ਵਾਲਾ ਆ ਯਾਰਾਂ ਦਾ ਯਾਰ ਆ ਮੇਰੇ ਵੀਰੋ ਆਸਟ੍ਰੇਲੀਆ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੱਲਬਾਰ ਦਾ ਆਸਟ੍ਰੇਲੀਆ 'ਚ ਗੱਲਾਂ ਹੁੰਦੀਆਂ ਨੇ ਮੰਨੂ ਕਲੇਰ ਦੀਆਂ ਪਰ ਮੈਨੂੰ ਲੱਗਦੀ ਗੱਲ ਇਧਰ ਗਰਦੇ ਤੇ ਇੱਕ ਟਰੈਕਟਰ ਤੇ ਇੱਕ ਟਰੈਕਟਰ ਤੇ ਲਿਖ ਦੋ ਆ ਕਿਸੇ ਨੇ ਕਰਿਆ ਕਰਤੇ ਤ ਪਰ ਮੈਨੂੰ ਲੱਗਦੀ ਗੱਲ ਪੁਆਇੰਟ ਕਿਦੇ ਹਿੱਸੇ ਇਹ ਥੋੜਾ ਪਿਆਰ ਰੱਖੀ ਨਾ ਮੈਂ ਸਹੋਰੀਆਂ ਦੀ ਹੋਈ ਥੋੜਾ ਪਿਆਰ ਰਣ ਮੇਰੇ ਭਰਾ ਬਣ ਕੇ ਕਿੰਨਾ ਜ਼ਿੰਦਗੀ ਚ ਹੱਸੀ ਉਹਨਾਂ ਢੋਲੀ ਪਿਆਰਪਰੀ ਸਾਸੀ ਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸਤੂ ਖੜੂ ਸਾਹਿਬ ਤੇ ਅੱਜ ਕੈਰੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਬੈਸਟ ਯਾਫੀ ਫੋਰ ਟਰੈਕਟਰ ਮੈਨੂੰ ਮਿਲਿਆ ਤੇ ਰੇਡਰ ਡੇਰਾ ਬਾਬਾ ਨਾਨਕਲੇ ਗੱਜੇ ਨੂੰ ਮਿਲਿਆ ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਆ ਮੈਨੂੰ 12 ਸਾਲ ਹੋ ਗਏ ਜੀ 13ਵਾਂ ਸਾਲ ਚੱਲ ਰਿਹਾ ਜੀ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਇੱਕ ਵੱਡਾ ਨਾਮ ਤੁਹਾਨੂੰ ਟਰੈਕਟਰ ਮ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਭਾਜੀ ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਪਏ ਹੋਏ ਆ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਬਿਲਕੁਲ ਜੀ ਬਿਲਕੁਲ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ ਮੈਨੂੰ ਮੇਰੇ ਵੱਲੋਂ ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਮਾੜੇ ਕੰਮ ਛੱਡ ਕੇ ਗਰਾਉਂਡਾਂ ਨਾਲ ਜਿਹੜੋ ਇਹ ਨਹੀਂ ਕਬੱਡੀ ਹੋਰ ਵੀ ਸਾਰੀਆਂ ਗੇਮਾਂ ਨਾਲ ਜਿਹੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ ਥੈਂਕ ਯੂ ਜੀ ਬਹੁਤ ਵਧੀਆ ਮਾਹਰ ਇਹਨੇ ਨੇ ਪ੍ਰਚਾਰਿਆ ਵਾ ਜਿੰਨੇ ਵੀ ਸਾਰੇ ਭਰਾਵਾਂ ਦਾ ਸਹਿਯੋਗ ਵਾ ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਬੜੀ ਬੜੀ ਦੂਰੋਂ ਪਲੇਅਰ ਆਏ ਆ ਦੇਖਣ ਵਾਲੇ ਵੀ ਆਏ ਆ ਬਾਕੀ ਆ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ ਆ ਕੁਬਣਾ ਸਾਈਕਲ ਜਿਹੜੇ ਵੰਡੇ ਆ ਨਾ ਜਿਨ੍ਹਾਂ ਨੂੰ ਲੱਖ ਲੱਖ ਰੁਪਏ ਮੈਂ ਕਿਹਾ ਉਹ ਵੀ ਖੁਸ਼ ਨਹੀਂ ਆ ਗਏ ਪਰ ਸਾਈਕਲਾਂ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ ਅਗਲੀ ਵਾਰੀ ਭਾਏ ਨਾਮ ਘਟਾ ਦਈਏ ਵੱਡੇ ਸਾਈਕਲ ਵੱਧ ਵੰਡਾਂਗੇ ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਮੇਰੇ ਚਾਚਾ ਜੀ ਸ਼ਿੰਦਾ ਅਮਲੀ ਹੀ ਨਾ ਉਹਨਾਂ ਦਾ ਨਾਮ ਬੜਾ ਵੱਡਾ ਉਹਨਾਂ ਦਾ ਨਾਮ ਬਹੁਤ ਵੱਡਾ ਹੈ ਇੰਟਰਨੈਸ਼ਨਲ ਤੇ ਉਹਨਾਂ ਨੂੰ ਪ੍ਰੇਮ ਕਰਨ ਵਾਲੇ ਪਿਆਰ ਕਰਨ ਵਾਲੇ ਵੀ ਬੜੇ ਦਰਸ਼ਕ ਪਹੁੰਚੇ ਆ ਤੇ ਨਵੀ ਪਨੀਰੀ ਨੂੰ ਵੀ ਪਤਾ ਲੱਗਾ ਵੀ ਸ਼ਿੰਦਾ ਅਮਲੀ ਕੋਈ ਖਿਡਾਰੀ ਹੈਗਾ ਅਸੀਂ ਤਾਂ ਕਰਕੇ ਅਸੀਂ ਕਬੱਡੀ ਕੱਪ ਕਰਾਉਨੇ ਆ ਅਦਰਵਾਈਜ਼ ਕਬੱਡੀ ਸਾਡੇ ਚ ਨਾ ਕੋਈ ਖੇਡਦਾ ਹੁੰਦਾ ਨਾ ਕਬੱਡੀ ਕੱਪ ਨਹੀਂ ਕਰਾਉਣਾ ਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਨਸ਼ਾ ਪਤਾ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਹੜੇ ਚਿੱਟੇ ਵਾਲੇ ਤੁਰੇ ਫਿਰਦੇ ਆ ਸਭ ਤੋਂ ਬੇੜਾ ਕਰਕੇ ਜਿਹੜਾ ਨਸ਼ੇ ਦਾ ਆਇਆ ਹੋਲੇ ਆ ਤੇ ਇਹੋ ਹੀ ਅਪੀਲ ਹੈ ਸਰਕਾਰਾਂ ਅਗੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤਾਂ ਕਿ ਜਿਹੜੀ ਜਵਾਨੀ ਬਚ ਸਕੇ